ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਜੀ ਚਰਨਜੀਤ ਸਿੰਘ ਹੈ, ਮੈਂ ਡਿਪੂ ਪ੍ਰਧਾਨ ਸ੍ਰੀ Muktsar ਸਾਹਿਬ ਜੀ।
ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਹੋ ਅੱਜ, ਕੀ ਮੰਗਾਂ ਕੀ ਨੇ ਤੁਹਾਡੇ ਨਾਲ?
ਮੰਗਾਂ ਇਹ ਹੈ ਜੀ, ਜਿਹੜੇ ਸਾਡੇ ਵਰਕਰ ਕੰਮ ਕਰਦੇ ਆ ਇੱਥੇ ਡਿਪੂ ਦੇ ਵਿੱਚ, 18 ਡਿਪੂਆਂ ਦੇ ਵਿੱਚ ਕੁਝ ਬੰਦੇ ਕੰਟਰੈਕਟ ਤੇ ਆ, ਕੁਝ ਬੰਦੇ ਹੈਗੇ ਆ ਵਿੱਚ ਜਿਹੜੇ ਠੇਕੇ ਤੇ ਆ। ਸਾਡੀ ਮੰਗ ਇਹ ਹੈ ਵੀ ਜਿਹੜੇ ਕੰਟਰੈਕਟ ਤੇ ਆ ਇਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਠੇਕੇ ਤੇ ਬੰਦੇ ਕੰਮ ਕਰ ਰਹੇ ਆ ਉਹਨਾਂ ਨੂੰ ਕੰਟਰੈਕਟ ਤੇ ਲੈ ਕੇ ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇ। ਸਾਡੀ ਇਹੀ ਮੰਗ ਹੈ ਜੀ।
ਕਿੰਨਾ ਕਿੰਨਾ ਸਮਾਂ ਹੋ ਗਿਆ ਡਿਊਟੀ ਕਰਦੇ ਨੂੰ?
ਸਾਨੂੰ ਜੀ 18 ਤੋਂ 20-20 ਸਾਲ ਬੰਦਿਆਂ ਨੂੰ ਹੋ ਗਿਆ, ਵਿੱਚੋਂ ਸਾਡੇ ਬੰਦੇ ਕੁਝ ਰਿਟਾਇਰ ਵੀ ਹੋ ਚੁੱਕੇ ਆ ਜੀ, ਠੇਕੇ ਤੇ ਵੀ ਤੇ ਕੰਟਰੈਕਟ ਵਾਲੇ ਵੀ। ਬਹੁਤ ਦੇਰ ਹੋ ਗਈ ਹੈ ਸਾਨੂੰ ਜੀ ਨੌਕਰੀਆਂ ਕਰਦਿਆਂ ਨੂੰ, ਬਹੁਤ ਘੱਟੋ ਘੱਟ ਸਾਨੂੰ 18 ਤੋਂ 20 ਸਾਲ ਹੋ ਚੁੱਕੇ ਆ ਜੀ।
3 ਸਾਲ ਆਪ ਜਿਹੜੀ ਸਰਕਾਰ ਹੈਗੀ ਆ ਬਣੀ ਨੂੰ ਹੋ ਗਏ, ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ, ਕੀ ਭਰੋਸੇ ਦਿੱਤੇ ਜਾਂਦੇ ਹੈਗੇ, ਕੀ ਗੱਲਬਾਤ ਹੁੰਦੀ ਹੈ?
ਸਾਨੂੰ ਵਾਰ-ਵਾਰ ਇਹੀ ਭਰੋਸਾ ਦਿੱਤਾ ਜਾਂਦਾ ਹੈ ਵੀ ਤੁਹਾਨੂੰ ਕਮੇਟੀ ਬਣਾ ਦਿੱਤੀ ਗਈ ਹੈ, ਇਹ ਕਮੇਟੀ ਦਾ ਜੋ ਵੀ ਫੈਸਲਾ ਹੋਊਗਾ ਕਮੇਟੀ ਫੈਸਲਾ ਲੈ ਕੇ ਤੁਹਾਨੂੰ ਪੱਕੇ ਕੀਤਾ ਜਾਊਗਾ। ਪਰ ਵਾਰ-ਵਾਰ ਸਾਡੇ ਇਹੀ ਪੱਲੇ ਪਿਆ, ਸਾਨੂੰ ਹੁਣ ਸਰਕਾਰ ਤੇ ਕੋਈ ਭਰੋਸਾ ਨਹੀਂ ਰਹਿ ਗਿਆ ਵੀ ਸਾਨੂੰ ਪੱਕੇ ਕਰਨਗੇ। ਸਾਨੂੰ ਵਾਰ-ਵਾਰ ਇਹੀ ਲਾਰੇ ਲੱਪੇ ਹੀ ਲਾਏ ਗਏ ਆ ਜੀ। ਹੁਣ ਵੀ ਸਾਨੂੰ ਐਂ ਲੱਗਦਾ ਵੀ ਸਾਨੂੰ ਲਾਰੇ ਤੇ ਲਾਰਾ ਲਾ ਰਹੇ ਆ, ਵੀ ਸਾਨੂੰ ਪਤਾ ਨਹੀਂ, ਸਾਡੇ ਭਰੋਸਾ ਨਹੀਂ ਰਹਿ ਗਿਆ ਮਨ 'ਚ ਵੀ ਸਾਨੂੰ ਪੱਕੇ ਕਰਨਗੇ ਜਾਂ ਨਾ ਕਰਨਗੇ।
ਅਗਲਾ ਹੁਣ ਸੰਘਰਸ਼ ਕੀ ਰਹਿਣ ਵਾਲਾ ਹੈਗਾ?
ਅਸੀਂ ਜੀ ਆਉਣ ਵਾਲੀ ਐਸੇ 16 ਤਰੀਕ ਨੂੰ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੈ। ਅਗਰ ਸਾਨੂੰ ਸਰਕਾਰ ਪੱਕਾ ਕਰਦੀ ਆ ਤਾਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ। ਜੇਕਰ ਸਾਨੂੰ ਨਾ ਪੱਕਾ ਕੀਤਾ ਗਿਆ, ਸਾਨੂੰ ਉਹੀ ਲਾਰਾ ਦਿੱਤਾ ਗਿਆ, ਤਾਂ ਫਿਰ ਅਸੀਂ ਘਰ ਘਰ ਜਾ ਕੇ ਅਸੀਂ ਉਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਆਮ ਆਦਮੀ ਸਰਕਾਰ ਦਾ। ਤੇ ਇਹੀ ਵਾਅਦਾ ਕਰਦੇ ਹਾਂ ਅਸੀਂ ਵੀ ਜੇਕਰ ਸਾਨੂੰ ਪੱਕਾ ਕਰਨਗੇ ਤਾਂ ਅਸੀਂ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਨਹੀਂ ਉਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਘਰ ਘਰ ਜਾ ਕੇ।
3 ਸਾਲ ਹੋ ਗਏ ਨੇ, 3 ਸਾਲ ਤੋਂ ਉੱਪਰ ਹੀ ਸਮਾਂ ਹੋ ਗਿਆ, ਥੋੜਾ ਸਮਾਂ ਰਹਿ ਗਿਆ ਹੈਗਾ। ਭਰੋਸਾ ਹੈ ਸਰਕਾਰ ਤੇ ਕਿ ਪੱਕਾ ਕਰ ਦੂਗੀ?
ਦੇਖੋ ਜੀ, ਜਿਵੇਂ ਪਹਿਲਾਂ ਤੋਂ ਲਾ ਕੇ ਸਾਨੂੰ ਲਾਰੇ ਤੇ ਲਾਰਾ ਹੀ ਮਿਲਿਆ ਜੀ। ਹੁਣ ਸਾਡੇ ਮਨਾਂ 'ਚ ਭਰੋਸੇ ਨਹੀਂ ਰਹਿ ਗਏ ਜੀ। ਭਰੋਸਾ ਤਾਂ ਉਸ ਗੱਲ ਦਾ ਹੁੰਦਾ ਹੈ ਵੀ ਜੇਕਰ ਕਿਸੇ ਨੇ ਕਹਿਤੀ ਉਹਦੇ ਅੱਧ ਪਚੱਧ ਵੀ ਸਾਨੂੰ ਕੋਈ ਫਲ ਮਿਲ ਗਿਆ ਹੋਵੇ। ਸਾਨੂੰ ਅੱਧ ਪਚੱਧ ਵੀ ਨਹੀਂ ਕੋਈ ਫਲ ਦਿੱਤਾ ਗਿਆ। ਸਾਨੂੰ ਜਿੱਥੇ ਸੀ ਜਿਉਂਦੇ ਤਿਉਂ ਹੀ ਖੜੇ ਆ, ਜਿੱਥੇ ਅਸੀਂ ਖੜੇ ਸੀ ਪਹਿਲਾਂ ਤੋਂ ਉੱਥੇ ਹੀ ਖੜੇ ਆ ਜੀ। ਸਰਕਾਰਾਂ ਨੇ ਸਾਨੂੰ ਲਾਰੇ ਦਿੱਤੇ, ਲਾਰੇ ਤੋਂ ਸਿਵਾ ਕੁਝ ਨਹੀਂ ਦਿੱਤਾ ਜੀ।
ਲਖਵੀਰ ਜੀ, ਜਿਹੜੀ ਅੱਜ ਗੇਟ ਰੈਲੀ ਕੀਤੀ ਹੈ, ਰੋਸ ਪ੍ਰਦਰਸ਼ਨ ਕੀਤਾ ਹੈਗਾ, ਕਾਰਨ ਕੀ ਹੈਗਾ, ਮੰਗਾਂ ਕੀ ਨੇ?
ਮੰਗਾਂ ਤਾਂ ਕਾਫੀ ਲੰਬੇ ਸਮੇਂ ਤੋਂ ਲੰਬਿਤ ਆ ਜੀ ਸਾਡੀਆਂ। ਅੱਜ ਦੀ ਜਿਹੜੀ ਸਾਡੀ ਮਹੀਨਾਵਾਰ ਮੀਟਿੰਗ ਆ ਡਿਪੂ ਪੱਧਰ ਤੇ, ਉਹ ਵਰਕਰਾਂ ਨੂੰ ਲਾਮਬੰਦ ਕਰਨ ਦਾ ਇੱਕੋ ਹੀ ਕਾਰਨ ਆ ਵੀ ਜਿਹੜੀ ਸਰਕਾਰ ਨੇ ਬਹੁਤ ਲੰਬੇ ਸਮੇਂ ਤੋਂ ਜਿਹੜਾ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਜਿਹੜੀ ਪਾਲਿਸੀ ਬਣਾਈ ਹੈ, ਉਹਦੇ ਤਹਿਤ ਉਹ ਹਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਰਿਜ਼ਲਟ ਜਿਹੜਾ ਉਹ ਨਹੀਂ ਦਿੱਤਾ ਗਿਆ।
ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨ ਦਾ, ਜਿਹੜਾ ਸਰਕਾਰ ਵੱਲੋਂ ਇਹ ਮੰਨੀਆਂ ਗਈਆਂ ਮੰਗਾਂ ਜਿਹੜੀਆਂ, ਉਹਦੇ ਤੇ ਜਿਹੜੀ ਕਮੇਟੀ ਬਣਾਈ ਆ, ਉਹਦੇ ਤੇ ਹਜੇ ਤੱਕ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਦਿੱਤਾ ਗਿਆ। ਇਸ ਸਬੰਧ ਦੇ ਵਿੱਚ ਸਾਡੀ ਸੈਂਟਰ ਪਾਰਟੀ ਵੱਲੋਂ ਇੱਕ ਕਾਲ ਆ ਵੀ ਜਿਹੜੇ 16 ਤਰੀਕ ਦਾ ਅਸੀਂ ਜਿਹੜਾ ਉਹ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਉੱਥੇ ਪ੍ਰੋਟੈਸਟ ਅਸੀਂ ਕਰਨ ਦਾ ਜਿਹੜਾ ਉਲੀਕਿਆ ਗਿਆ, ਜਿਹਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਣਾ। ਸੋ ਉਹਦੇ ਸਬੰਧ ਦੇ ਵਿੱਚ ਅੱਜ ਡਿਪੂ ਪੱਧਰ ਤੇ ਸਾਰੇ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ ਕਿ ਜਿਹੜੀ 16 ਤਰੀਕ ਨੂੰ ਆਉਣ ਵਾਲੀ, ਜੇਕਰ ਸਰਕਾਰ ਕੋਈ ਨਹੀਂ ਕਿਸੇ ਦਾ ਕੋਈ ਮਸਲੇ ਦਾ, ਵਰਕਰਾਂ ਦੇ ਜਿਵੇਂ ਮਸਲੇ ਆ, ਮੁਲਾਜ਼ਮਾਂ ਨੂੰ ਪੱਕੇ ਕਰਨ ਨੂੰ ਲੈ ਕੇ ਆ ਜਾਂ ਸਪੇਅਰ ਪਾਰਟ ਦਾ ਸਮਾਨ ਨੂੰ ਲੈ ਕੇ ਆ, ਉਹਨਾਂ ਤੇ ਜੇਕਰ ਕੋਈ ਠੋਸ ਹੱਲ ਨਹੀਂ ਸਰਕਾਰ ਕਰਦੀ ਤਾਂ ਜਿਹੜਾ 16 ਤਰੀਕ ਨੂੰ ਸਾਡਾ ਉਹ ਸੰਘਰਸ਼ ਉੱਥੇ ਜਿਹੜਾ ਅਸੀਂ ਕਰਾਂਗੇ, ਉਹਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਲੁਧਿਆਣਾ ਸ਼ਹਿਰ ਦੇ ਵਿੱਚ ਕੀਤਾ ਜਾਊਗਾ। ਜੇਕਰ ਇਸ ਦੇ ਉਪਰੰਤ ਸਰਕਾਰ ਫਿਰ ਵੀ ਕੋਈ ਮੁਲਾਜ਼ਮਾਂ ਦੇ ਪੱਲੇ ਨਹੀਂ ਪਾਉਂਦੀ ਜਾਂ ਉਹਨਾਂ ਦਾ ਕੋਈ ਮੰਗਾਂ ਜਿਹੜੀਆਂ ਉਹਨਾਂ ਨੂੰ ਨਹੀਂ ਸਿਰੇ ਚੜਾਉਂਦੀ, ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੱਸਾਂ ਦੇ ਵਿੱਚ ਇਹਨਾਂ ਦਾ ਪ੍ਰਚਾਰ ਕੀਤਾ ਜਾਊਗਾ ਸਰਕਾਰ ਦੇ ਖਿਲਾਫ ਤੇ ਤਿੱਖੇ ਸੰਘਰਸ਼ ਜਿਹੜੇ ਉਹ ਉਲੀਕੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਨੌਕਰੀਆਂ ਦੇਣ ਦੀ ਗੱਲ ਹੋਈ ਸੀ, ਕੱਚਿਆਂ ਨੂੰ ਪੱਕਾ ਕਰਨ ਦੀ ਗੱਲ ਹੋਈ ਸੀ, ਹੁਣ ਵੀ ਵੋਟਾਂ ਚੱਲ ਰਹੀਆਂ, ਇਹੀ ਗੱਲ ਕਹੀ ਜਾ ਰਹੀ ਹੈ ਕਈ ਨੌਕਰੀਆਂ ਅਸੀਂ ਦੇ ਦਿੱਤੀਆਂ ਨੇ, ਹੋਰ ਵੀ ਦੇਵਾਂਗੇ। ਕਿਵੇਂ ਦੇਖਦੇ ਹੋ ਹੈਗੇ ਹੋ ਤੁਸੀਂ? ਕਾਫੀ ਲੰਮਾ ਸਮਾਂ ਹੋ ਗਿਆ ਕੰਮ ਕਰਦੇ ਨੂੰ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਚੰਗੀ ਪਹਿਲ ਆ। ਜੇਕਰ ਸਰਕਾਰ ਨੌਕਰੀਆਂ ਦੇਵੇ ਸਾਡੇ ਜਿਹੜੇ ਪੰਜਾਬ ਦੇ ਯੂਥ ਨੂੰ ਤਾਂ ਉਹ ਬਹੁਤ ਅਸੀਂ ਉਹਦੇ welcome ਕਰਦੇ ਹਾਂ, ਪਰ ਸਾਨੂੰ ਤਾਂ ਉਸ ਟਾਈਮ ਤਾਂ ਪਤਾ ਲੱਗੂਗਾ ਕਿਉਂਕਿ ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਲਗਾਤਾਰ ਆ ਚੌਥੀ ਸਰਕਾਰ ਆ। ਦੋ ਵਾਰ ਅਕਾਲੀ ਭਾਜਪਾ ਦੀ ਸਰਕਾਰ ਰਹਿ ਚੁੱਕੀ ਹੈ, ਇੱਕ ਵਾਰੀ ਕਾਂਗਰਸ ਦੀ ਸਰਕਾਰ ਆ ਚੁੱਕੀ ਹੈ ਤੇ ਆ ਚੌਥੀ ਸਰਕਾਰ ਦੇ ਵਿੱਚ ਅਸੀਂ ਜਿਹੜੀਆਂ ਡਿਊਟੀਆਂ ਸਾਡੇ ਵਰਕਰ ਨਿਭਾ ਰਹੇ ਆ, ਇਹਨਾਂ ਵਿੱਚੋਂ ਕਾਫੀ ਰਿਟਾਇਰ ਵੀ ਹੋ ਗਿਆ ਤੇ ਹਜੇ ਤੱਕ ਜਿਹੜੀ ਕੋਈ ਇਹ ਸਾਡੇ ਜਿਹੜੀ ਆ ਮਹਿਕਮੇ ਨੂੰ ਲੈ ਕੇ, ਸਾਡੇ ਵਰਕਰਾਂ ਨੂੰ ਲੈ ਕੇ ਕੋਈ ਪੱਕੇ ਕਰਨ ਲਈ ਹਜੇ ਤੱਕ ਕੋਈ ਜਿਹੜਾ ਉਹ ਨਹੀਂ ਇਹਨਾਂ ਨੇ ਕੋਈ ਸਾਡੇ ਜਿਹੜਾ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਔਰ ਇਹ ਸਾਡੇ ਪਾਸ ਤਾਂ ਓਨਾ ਚਿਰ ਲਾਰੇ ਆ ਜਿੰਨਾ ਚਿਰ ਨਹੀਂ ਕੁਛ ਕੀਤਾ ਗਿਆ। ਬਾਕੀ ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਜੀ, ਆ ਜਿਹੜਾ ਸਾਡਾ ਤਬਕਾ, ਇਹ ਕੋਈ ਲੈਂਡਲਾਰਡ ਜਾਂ ਬਹੁਤ ਵੱਡੇ ਘਰਾਂ ਚੋਂ ਨਹੀਂ ਆਉਂਦੇ। ਇਹ ਸਾਡੇ ਜਿਹੜੇ ਪਿੰਡਾਂ ਦਾ ਨੌਜਵਾਨ ਯੂਥ ਆ ਜਿਹੜਾ, ਉਹ ਆ ਜਿਹੜਾ ਅੱਜ ਸਾਡੇ ਵਿੱਚ ਰਹੇ ਆ। ਇਹਨਾਂ ਵਿੱਚ ਗਰੀਬ ਮਜ਼ਦੂਰਾਂ ਦੇ ਬੱਚੇ, ਛੋਟੇ ਕਿਸਾਨਾਂ ਦੇ ਬੱਚੇ ਆ, ਉਹ ਇਸ ਮਹਿਕਮੇ ਦੇ ਵਿੱਚ ਡਰਾਈਵਰ ਕੰਡਕਟਰ ਦੀ ਜਿਹੜੀ ਡਿਊਟੀ ਆ ਉਹ ਨਿਭਾ ਰਹੇ ਆ। ਕਾਫੀ ਲੰਬੇ ਸਮੇਂ ਤੋਂ 17-17 ਸਾਲ ਤੋਂ ਡਿਊਟੀਆਂ ਕਰ ਰਹੇ ਆ, ਪਰ ਹਜੇ ਸਰਕਾਰ ਵੱਲੋਂ ਅਣਦੇਖਿਆ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਸਾਡੇ ਜਿਹੜੀਆਂ ਮੰਗਾਂ ਜਿਹੜੀਆਂ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਨਹੀਂ ਕੋਈ ਫੈਸਲਾ ਲੈਂਦੀ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਤਿੱਖੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਇਸ ਤੋਂ ਪਹਿਲਾਂ ਸਰਕਾਰ ਨੂੰ ਅਸੀਂ ਲਗਾਤਾਰ 3 ਸਾਲ ਹੋ ਗਏ, ਅੱਜ ਤੱਕ ਕੋਈ ਵੀ ਅਸੀਂ ਪ੍ਰੋਟੈਸਟ ਜਾਂ ਧਰਨਾ ਮੁਜ਼ਾਹਰਾ, ਸਰਕਾਰ ਨੇ ਕਿਹਾ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਅਸੀਂ ਕੋਈ ਵੀ ਧਰਨਾ ਮੁਜ਼ਾਹਰਾ ਜਾਂ ਸਰਕਾਰ ਦੀ ਕਿਤੇ ਵੀ ਬਰਖਲਾਫਤ ਨਹੀਂ ਕੀਤੀ। ਪਰ ਹੁਣ ਮਜਬੂਰੀ ਵਸ ਲਗਾਤਾਰ ਲੰਮਾ ਸਮਾਂ ਲੰਬਿਤ ਹੋਣ ਕਰਕੇ ਸਾਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਜਿਹੜੇ ਉਹ ਉਲੀਕਣੇ ਪੈਣਗੇ। ਸੋ ਇਹਦੇ ਲਈ ਜ਼ਿੰਮੇਵਾਰੀ ਸਰਕਾਰ ਦੀ ਹੈ। ਅਸੀਂ ਭਗਵੰਤ ਮਾਨ ਜੀ ਨੂੰ ਅਪੀਲ ਕਰਨਾ ਚਾਹੁੰਦੇ ਤੁਹਾਡੇ ਜ਼ਰੀਏ ਕਿ ਉਹ ਮੁਲਾਜ਼ਮਾਂ ਦੀਆਂ ਜਿਹੜੀਆਂ ਪੰਜਾਬ ਰੋਡਵੇਜ਼ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜੇ ਇਹ ਵਰਕਰ ਕੰਮ ਕਰ ਰਹੇ ਆ, ਕੱਚੇ ਮੁਲਾਜ਼ਮ, ਉਹਨਾਂ ਨੂੰ ਪੱਕਾ ਕਰੇ ਤਾਂ ਅਸੀਂ ਜਿਹੜਾ ਉਹ ਸਰਕਾਰ ਦਾ welcome ਕਰਾਂਗੇ ਤੇ ਸਰਕਾਰ ਦਾ ਮੋਢੇ ਨਾਲ ਮੋਢਾ ਅਸੀਂ ਸਾਥ ਦੇਵਾਂਗੇ ਔਰ ਜਿਹੜਾ ਪੂਰੀ ਕਾਰਜ ਸ਼ਮਤਾ ਜਿਹੜੀ ਉਹਦੇ ਨਾਲ ਅਸੀਂ ਡਿਊਟੀਆਂ ਕਰਾਂਗੇ ਤੇ ਪੰਜਾਬ ਰੋਡਵੇਜ ਦੇ ਵਿੱਚ ਮਾਲੀਏ ਦੇ ਵਿੱਚ ਵੀ ਵਾਧਾ ਕਰਨ ਦੇ ਵਿੱਚ ਅਸੀਂ ਪੂਰਾ ਸਹਿਯੋਗ ਕਰਾਂਗੇ।